लाइन में ऐसे काम करते हो नाम घिनाते होते मैं भाई दो? मैं अपना गुना कबूल करूँ वो तो तो दोनों मुरा ऊपर करो मुरा तो ऊपर तो तो करोड़ी बोल करो मुरी ऊपर करो मुंडी पर करो मुंडी ऊपर करो आए वो दोनों तो की तो धर तो ਕਿ ਤੁਸੀ ਤੁਹਾਡੇ ਭੇਜਣ ਨਾਲ ਦਾ ਇਧਰ ਲਿਖ ਇਹਦਾ ਇਹਦਾ ਅੱਲੀ ਜੀ ਐਨਾ ਨੇ ਖਾਜੀ ਵਾਲਾ ਐਨਾ ਖਾਜੀ ਆਈਏ ਇੱਕ ਜੇਨਾ ਕਾਹੇ ਸਿਨਾਪਤੀ ਕਹਾ ਸਿਨਾਪਤੀ ਇੱਕ ਚਲਾ ਗਿਆ ਉਧਰ ਮਲਿਕ ਮਲਿਕ ਸਿਨਾਪਤੀ ਇੱਕ ਕੰਮ ਆ ऑडियो बंद है ऑडियो बंद है ਕੀ ਮਾਮਲਾ ਕੀ ਜਿਹੜਾ ਕੱਲ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਸੀ ਸਰ ਇਹ ਚਾਰ ਜਣੇ ਹੈਗੇ ਸੀ ਕੋ ਚਾਰਜ ਲਏ ਸੀ ਇੱਕ ਜੈ ਸੀ ਜਿਹੜਾ ਮੁੰਡਾ ਹੈਗਾ ਸੀ ਉਹ ਡਰਵਰ ਸੀ ਉਹ ਸਮਾਨ ਚੋਰੀ ਕਰਦੇ ਸੀ ਸਾਨੂੰ ਜਿਹੜੀ ਚੀਜ਼ਾਂ ਹੈਗੀਆਂ ਸਾਡੇ ਜੋ ਜੋ ਨਵੇਂ ਚੀਜ਼ਾਂ ਆਉਂਦੀਆਂ ਸੀ ਉਹ ਸਾਡੇ ਤੱਕ ੱੱਲੇ ਤੱਕ ਨਹੀਂ ਪਹੁੰਚਦੀਆਂ ਸੀ ਉਰੇ ਸੀ ਜਿਹੜੋਂ ਅਸੀਂ ਅਸੀਂ ਚੈੱਕ ਕੀਤੇ ਤੇ ਇਹ ਜਿਹੜੇ ਹੈਗੇ ਆ ਇਹਦੇ ਵਿੱਚ ਸਾਰਾ ਕੁਝ ਇਹਨਾਂ ਦੇ ਘਰੋਂ ਬਰਾਮਤ ਹੋਇਆ ਇਹ ਚੀਜ਼ ਇਹਨਾਂ ਨੇ ਫਿਰ ਬਣਿਆ ਸਭ ਕੁਝ ਹੋਇਆ ਇਹਨਾਂ ਨੇ ਮੰਨ ਲਿਆ ਕਿ ਤਰ੍ਹਾਂ ਕਿ ਤੱਕ ਲੱਗਦਾ ਜੀ ਅਜਿਹਾ ਅਸੀਂ ਇਹਨਾਂ ਨੂੰ ਮੂੰਹ ਕਾਲਾ ਕਰਕੇ ਪੂਰੇ ਬਾਜ਼ਾਰ ਦੇ ਘੁਮਾਣਾ ਇਹ ਕਿੱਥੋਂ ਤੱਕ ਦਾ ਰਾਈਟ ਆਪਣੇ ਕੋਲ ਆਪਣੀ ਆਪ ਜੇਟੀ ਹੈਗੀ ਜੀ ਉਹਨਾਂ ਨੇ ਕੋਈ ਐ ਜੋਤੀ ਹੈਗੀ ਹੈ ਉਹਨੇ ਆਣਗੇ ਤੁਹਾਨੂੰ ਉਹਨੇ ਸਾਰਾ ਕੁਝ ਦੱਸ ਦਿੰਗੇ ਜੀ ਆ ਸਵਾਰਨ ਇਹਨਾਂ ਕੋਲ ਹੀ ਮਿਲਿਆ ਜੀ ਜੀ ਸਰ ਸਵਾਰਨ ਮਿਲਿਆ ਤੁਸੀਂ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋ ਹਾਂਜੀ ਦੇਰ ਆ ਰਹੇ ਆ ਜੀ ਮੈਂ ਇੱਥੇ ਹੋਵਾਂਗਾ ਤੇ ਜੂ ਨਜ਼ਰ ਆਉਂਦਾ ਤੁਸੀਂ ਪੁਲਿਸ ਨੂੰ ਕੌਂ ਬ੍ਰੈਂਡ ਨਹੀਂ ਕਰਦੇ ਸਮਝੇ ਜੀ ਜੋ ਦੇਖੋ ਸਾਨੂੰ ਇਹ ਹੈ ਕਿ ਸਾਨੂੰ ਸੀ ਕਿ ਸਾਡੇ ਪੀਸ ਆ ਕੇ ਜਿਹੜੀ ਚੀਜ਼ ਹੈਗੀ ਹੈ ਜੀ ਕੋਈ ਉਹ ਨਹੀਂ ਸਵਾਰਨ ਬਰਾਮਦ ਹੋ ਗਿਆ ਪੁਲਿਸ ਨੂੰ ਬੁਲਾਣਾ ਚਾਹੀਦਾ ਚਾਹੀਦਾ ਸੀਗਾ ਪਰ ਇਸ ਥੀਕ ਕੇ ਨਾਲ ਵਿਵਹਾਰ ਕਰ ਰਹਾ ਉਹਨਾਂ ਨੂੰ ਸਾਰੇ ਬਾਜ਼ਾਰ ਨੂੰ ਕਾਲਾ ਕਰਕੇ ਸਮਾਣਾ ਦੇਖੋ ਅਸੀਂ ਜਿਹੜੀ ਹੈਗੀ ਹੈ ਜੀ ਜਿਹੜਾ ਬੰਦਾ ਪਰੇਸ਼ਾਨ ਹੁੰਦਾ ਜੀ ਵੀਜੀ ਉਹਦੇ ਚ ਕੁਛ ਵੀ ਜਿਹੜੀ ਚੀਜ਼ ਹੈ ਨਾ ਥੋੜਾ ਜਿਹਾ ਗਲਤੀ ਹੋ ਸਕਦੀ ਹੈ ਸਾਡੇ ਨਿਆਅ 'ਚ ਗਲਤੀ ਹੋ ਸਕਦੀ ਹੈ ਹਾਂ ਨਹੀਂ ਜੇ ਬਾਈਚੇ ਕੁਛ ਜੇ ਰਿਚ ਜੇ ਤੁਹਾਨੂੰ ਕੁਛ ਲੱਗਦਾ ਸਾਡੇ ਕੋਲ ਗਲਤੀ ਹੋਈ ਹੈ ਤੇ ਉਸ ਅਸੀਂ ਮੰਨਦੇ ਹਾਂ ਪਰ ਇਹ ਹੈ ਕਿ ਇਹਦੇ 'ਚ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਕੁਛ ਸਾਨੂੰ ਜਿਹੜੀ ਚੀਜ਼ ਹੈਗੀ ਹੈ ਜੇ ਉਹਨਾਂ ਨੇ ਕੁਛ ਕੀਤਾ ਕਈ ਵਾਰੀ ਬੰਦਾ ਪਛਾਣ ਹੁੰਦਾ ਹੈ ਪਰ ਸਰ ਉਹਦੀ ਗਲਤੀ ਹੋ ਸਕਦੀ ਹੈ 2 ਮਹੀਨੇ 3 ਮਹੀਨੇ ਤੋਂ ਸਭ ਤੋਂ ਵੱਡੀ ਗਲਤੀ ਕੀਤੀ ਜਾ ਸਕਦੀ ਹੈ ਕਿ ਕਿਸੇ ਨੂੰ ਨਬਾਲਕ ਬੱਚਿਆਂ ਨੂੰ ਸਰੇ ਬਿਆਰ ਕਮਾਣਾ ਹਾਸੀ ਉਹਨਾਂ ਨੇ ਕਿਹਾ ਜੀ ਜਿਹੜੀ ਜਿਹੜੀ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਜੀ ਉਹਨਾਂ ਨੇ ਜੋ ਚੀਜ਼ ਹੈ ਉਹਨਾਂ ਨੇ ਤਾਂ ਗਲਤੀ ਮੰਨ ਲਈ ਜਿਹੜਾ ਤੁਸੀਂ ਕੀਤਾ ਤੁਸੀਂ ਕੀਤਾ ਜੋ ਮੂੰਹ ਕਾਲਾ ਕੀਤਾ ਉਹਨਾਂ ਨੇ ਭੁਮਾਇਆ ਜਿਵੇਂ ਇੱਕ ਹੋਰ ਤਰਕੀਆਂ ਤੁਸੀਂ ਹਾਸੀ ਉਹਨਾਂ ਨੂੰ ਜਿੱਤ ਹੀ ਗਈ ਜੀ ਤੁਹਾਨੂੰ ਸਾਰਾ ਕੁਝ ਜਿਹੜੀਆਂ ਦਾ ਕਹਿੰਦੇ ਮੂੰਹ ਕਾਲਾ ਕਰਕੇ ਭੁਮਾਇਆ ਗਈ ਲੱਗਦੀ ਹੈ ਸਭ ਵੰਦੋ ਜੀ ਜੀ ਆਪਣੇ ਇੱਕ ਵੀਡੀਓ ਜਿਹੜੀ ਇੱਕ ਮੋਬਾਈਲ ਦੇ ਜਰੀਏ ਫੋਨਾਂ ਦੇ ਜਰੀਏ ਇੱਕ ਵਾਇਰਲ ਹੋ ਰਹੀ ਹੈ ਕਿ ਤਿੰਨ ਲੜਕੀਆਂ ਇੱਕ ਲੜਕਾ ਤੇ ਇੱਕ ਉਹਦੀ ਲੜਕੀਆਂ ਦੀ ਮਾਤਾ ਉਹਨਾਂ ਦੇ ਜਿਹੜੇ ਆ ਮੂੰਹ ਦੇ ਉੱਤੇ ਕਾਲਖ ਮਲੀ ਗਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਵੈਰੀਫਾਈ ਕਰਦੇ ਹੋਏ ਆ ਹਲਾਕੇ ਦੇ ਘਰ ਪਹੁੰਚੇ ਗੁਰੂ ਪ੍ਰੀਤ ਬਿਹਾਰ ਬਹਾਦਰ ਕੇ ਰੋਡ ਦੇ ਉੱਤੇ ਸਥਿਤ ਜਿੱਥੇ ਇਹ ਲੇਡੀਜ਼ ਗਵਰਨਮੈਂਟ ਦੀ ਜਿਹੜੀ ਫੈਕਟਰੀ ਹੈ ਇਸ ਸਥਿਤਾ ਤੇ ਇੱਥੇ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ ਬਈ ਇਹ ਜਿਹੜੀਆਂ ਲੜਕੀਆਂ ਨੇ ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਤੇ ਇਸ ਕਰਕੇ ਕਹਿੰਦੇ ਵੀ ਇਹਨਾਂ ਨੇ ਜਿਹੜੇ ਆ ਇੱਥੇ ਜਿਹੜੇ ਮੈਨੇਜਰ ਆ ਤੇ ਜਿਹੜੇ ਵਰਕਰ ਨੇ ਤੇ ਮਾਲਕਾਂ ਇਹਨਾਂ ਨੇ ਮਿਲ ਕੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਾਲਖ ਮਲੀ ਹੈ ਤੇ ਉਹਨਾਂ ਦੇ ਗਲ ਦੇ ਵਿੱਚ ਜਿਹੜੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਜੀ ਤੇ ਇਹ ਜਦੋਂ ਹੀ ਸਾਨੂੰ ਪਤਾ ਲੱਗਿਆ ਇਹ ਸਾਰਾ ਅਸੀਂ ਲੋਕੇਸ਼ਨ ਵੈਰੀਫਾਈ ਕਰਕੇ ਹੁਣ ਅਸੀਂ ਮੌਕਾ ਤਸਦੀਕ ਕਰ ਰਹੇ ਹਾਂ ਇਹਨਾਂ ਤੋਂ ਸਾਰੀ ਅਸੀਂ ਪੁੱਛਗਿਛ ਕਰ ਲਈ ਹੈ ਜੀ ਕਿੱਦਾਂ ਕਿਤੇ ਹੰਨਨ ਕੀਤਾ ਗਿਆ ਹੈ ਪੁਲਿਸ ਨੂੰ ਨਹੀਂ ਬੁਲਾ ਕੇ ਇਹ ਜੀ ਇਹਨਾਂ ਨੇ ਸਾਨੂੰ ਕੋਈ ਇੰਟੀਮੇਸ਼ਨ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਇੰਟੀਮੇਸ਼ਨ ਸਾਨੂੰ ਨਹੀਂ ਦਿੱਤੀ ਮੈਂ ਇੱਥੇ ਚੋਰੀ ਹੋਈ ਹੈ ਬਲਕਿ ਇਹਨਾਂ ਦਾ ਸਭ ਤੋਂ ਪਹਿਲਾ ਜਿਹੜੇ ਡਿਊਟੀ ਇਹ ਹੀ ਬਣਦੀ ਸੀ ਕਿ ਇਹ ਪੁਲਿਸ ਨੂੰ ਕੋਈ ਇਤਲਾਹ ਦਿੰਦੇ ਉਹਦੇ ਰਿਗਾਰਡਿੰਗ ਜੋ ਐਕਸ਼ਨ ਬਣਦਾ ਅਸੀਂ ਆਪਣੀ ਕਾਰਵਾਈ ਅਮਲ ਕਰ ਰਹੇ ਹਾਂ ਕਿਉਂਕਿ ਇਹਦੇ ਬਾਅਦ ਬੱਚੇ ਸੀਗੇ ਤਾਂ ਫਿਰ ਬੱਚਿਆਂ ਦਾ ਵੀ ਉਸ ਸਾਹਮਣਾ ਹੈਗਾ ਨਾ ਨਾਬਾਲਗ ਸੀਗੇ ਕੇਸਜ ਕਰ ਰਹੇ ਨਾ ਉਹ ਜੀ ਅਸੀਂ ਉਹਨਾਂ ਦੀ ਜਿਹੜੀ ਏਜ ਆ ਉਹ ਵੈਰੀਫਾਈ ਅੱਗੇ ਕਰਦੇ ਪਏ ਹਾਂ ਬਾਕੀ ਜੋ ਵੀ ਇਹ ਹੋਇਆ ਇਹ ਮੰਦਭਾਗੀ ਚ ਘਟਣਾ ਹੈਗੀ ਆ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਕਰਦੇ ਹਾਂ ਹਾਂਜੀ ਕੇਸ ਦਰਜ ਕਰਕੇ ਅਸੀਂ ਇਹ ਥਾਣਾ ਬਸਤੀ ਜੋਦੇ ਦਾ ਸਪਰਿਵਾਰ ਦਾ ਕੀ ਕਹਿਣਾ ਪਰਿਵ